ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਹ ਡਿਠੈ ਸਭ ਦੁੱਖ ਜਾਏ। ਐਸੇ ਦੀਨ ਦਿਆਲ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਕੀਰਤਪੁਰ ਸਾਹਿਬ ਦੇ ਪਾਵਨ ਸਥਾਨਾਂ ਤੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖੋਂ ਅੱਜ ਦੇ ਦਿਹਾੜੇ ਸੰਨ 1656 ਦੇ ਵਿੱਚ ਹੋਇਆ। ਤੇ ਮਹਾਰਾਜ ਸੰਨ 1661 ਦੇ ਵਿੱਚ ਲਗਭਗ 5.25 ਸਾਲਾਂ ਦੀ ਆਰਬਲਾ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਸੰਨ 1664 ਦੇ ਵਿੱਚ ਲਗਭਗ 7.75 ਵਰ੍ਹਿਆਂ ਦੇ ਕਰੀਬ ਆਰਬਲਾ ਸੀ ਮੇਰੇ ਸੱਚੇ ਪਾਤਸ਼ਾਹ ਦੀ, ਜਦੋਂ ਮਹਾਰਾਜ ਜੋਤੀ ਜੋਤ ਸਮਾ ਗਏ। ਪਰ ਇਤਨੇ ਕੁ ਸਰੀਰਕ ਜਾਮੇ ਵਿੱਚ ਇੰਨੀਆਂ ਕੁ ਰਹਿਮਤਾਂ ਮਹਾਰਾਜ ਨੇ ਮਨੁੱਖਤਾ ਦੇ ਉੱਪਰ ਕੀਤੀਆਂ ਨੇ, ਜਿਨ੍ਹਾਂ ਨੂੰ ਲਿਖ ਕੇ, ਬੋਲ ਕੇ ਬਿਆਨ ਕਰਨਾ ਕਿਸੇ ਵਿਦਵਾਨ ਦੇ ਵੱਸ ਦੀ ਗੱਲ ਨਹੀਂ। ਜਦੋਂ ਉਹਨਾਂ ਦੇ ਜੀਵਨ ਵੱਲ ਝਾਤ ਮਾਰੀਏ, ਖਾਸ ਕਰਕੇ ਭੈਣਾਂ ਤੇ ਬਹੁਤ ਵੱਡਾ ਪਰਉਪਕਾਰ ਮਹਾਰਾਜ ਨੇ ਕੀਤਾ, ਜੋ ਦੁਖੱਤਰ ਕੁਸ਼ੀ ਕੁੜੀ ਮਾਰਨਾ ਦੀ ਰਸਮ ਨੂੰ ਮਹਾਰਾਜ ਨੇ ਹੁਕਮਨਾਮਾ ਦੇ ਕੇ ਬੰਦ ਕਰਵਾਇਆ। ਅੱਜ ਵੀ ਰਹਿਤ ਮਰਿਆਦਾ ਅੰਦਰ ਕੁੜੀ ਮਾਰਨ ਨਾਲ ਰੋਟੀ ਬੇਟੀ ਦੀ ਸਾਂਝ ਤੋਂ ਰੋਕਿਆ, ਇਹ ਅੱਠਵੇਂ ਪਾਤਸ਼ਾਹ ਦੀ ਬਖਸ਼ਿਸ਼। ਤੰਬਾਕੂ ਨੋਸ਼ੀ ਦਾ ਵਿਰੋਧ ਮੇਰੇ ਅੱਠਵੇਂ ਪਾਤਸ਼ਾਹ ਨੇ ਕੀਤਾ। ਇਸ ਦੇ ਨਾਲ ਹੀ ਕੇਸਾਂ ਦਾ ਸਤਿਕਾਰ ਕਰਨਾ ਮਹਾਰਾਜ ਨੇ ਸਿਖਾਇਆ ਅਤੇ ਖਾਸ ਕਰਕੇ ਪਹਿਲਾ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖਣ ਵਾਲੇ ਅੱਠਵੇਂ ਪਾਤਸ਼ਾਹ ਮਹਾਰਾਜ ਸਨ।